ਸਤਿ ਸ਼੍ਰੀ ਅਕਾਲ ਜੀ, ਤੇ ਕਿਵੇਂ ਹੋ ਸਾਰੇ? ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ, ਤੇ ਅਸੀਂ ਵੀ ਮਾਲਕ ਦੀ ਕਿਰਪਾ ਨਾਲ ਠੀਕ ਠਾਕ ਆ। ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ ਚੈਨਲ ਦੇ ਉੱਪਰ। ਤੇ ਦੁਪਹਿਰ ਦੇ ਵੱਜ ਗਏ, ਅੱਜ ਮੈਂ ਬਹੁਤ ਬਿਜ਼ੀ ਰਹੀ ਆ, ਬਿਲਕੁਲ ਵੀ ਵੀਡੀਓ ਨਹੀਂ ਮੇਰੇ ਕੋਲ ਬਣੀ, ਕਿਉਂਕਿ ਅੱਜ ਸਾਡਾ ਨਵਾਂ ਹੀ ਕਾਂਡ ਹੋ ਗਿਆ ਕਿ ਸਕੂਲ ਦਾ ਵੈਸੇ ਟਾਈਮ ਚੇਂਜ, ਤੇ ਮੈਂ ਮੈਸੇਜ ਨਹੀਂ ਚੈੱਕ ਕੀਤਾ ਕੰਮ ਦੇ ਵਿੱਚ, ਤੇ ਮੈਂ ਉੱਠੀ ਆਪਣੇ ਪਹਿਲੇ ਹਿਸਾਬ ਦੇ ਨਾਲ, ਟਾਈਮ ਦੇ ਨਾਲ, ਤੇ ਵੈਨ ਵਾਲੇ ਭਾਜੀ ਆ ਗਏ। ਤੇ ਫਿਰ ਮੈਂ Tashleen ਨੂੰ ਤੇ ਤਰਨ ਨੂੰ ਜਲਦੀ ਜਲਦੀ ਭੇਜਤਾ, ਤੇ ਟਿਫਨਾਂ ਦੇ ਰਹਿ ਗਏ ਸੀ ਇੱਥੇ ਹੀ ਘਰੇ ਹੀ, ਕਿਉਂਕਿ ਟਿਫਨਾਂ 'ਚ ਪਾਉਣ ਵਾਲੇ ਸੀ। ਤੇ ਫਿਰ ਵਨੂ ਨੂੰ ਮੈਂ ਉਹਦਾ ਵਾਲ ਵੂਲ ਉਹਦੇ ਵੀ ਬਣਾਉਣ ਵਾਲੇ ਸੀ, ਕੇਸ ਲਾਉਣ ਵਾਲੀ ਸੀ, ਤੇ ਉਹਦੇ ਕਰਕੇ ਫਿਰ ਮੈਂ ਉਹਨੂੰ ਕਿਹਾ ਕਿ ਤੁਸੀਂ ਭਾਜੀ ਇਹਨਾਂ ਨੂੰ ਦੋਵਾਂ ਨੂੰ ਲੈ ਜਾਓ ਹਾਂ, ਤੇ ਇਹਨੂੰ ਮੈਂ ਬਾਅਦ 'ਚ ਲੈ ਕੇ ਆਉਂਗੀ, ਕਿਉਂਕਿ ਅਸੀਂ ਇਹਨਾਂ ਨੂੰ ਸੱਤ ਵੱਜ ਕੇ ਵੀਹ ਮਿੰਟ ਚੜਾਉਂਦੇ ਹਾਂ, ਤੇ ਅੱਜ ਉਹ ਸਾਢੇ ਛੇ ਭਾਜੀ ਆ ਗਏ ਸੀ, ਤੇ ਬੱਚਿਆਂ ਦੇ ਸਿਰ ਸੁਰ ਵਾਹੁਣ ਵਾਲੇ। ਫਿਰ ਮੈਂ ਭਾਜੀ ਨੂੰ ਦੋ ਮਿੰਟ ਖਿਲਾਰ ਕੇ ਤੇ ਇਹਨਾਂ ਦੇ ਸਿਰ ਸੁਰ ਵਾਹੇ ਕੁੜੀਆਂ ਦੇ, ਤੇ ਇਹਨਾਂ ਨੂੰ ਭੇਜਿਆ। ਤੇ ਫਿਰ ਮੈਂ ਇਹਨਾਂ ਨੂੰ ਛੱਡਣ ਗਈ, ਤੇ ਉੱਥੇ ਮੈਨੂੰ ਟਾਈਮ ਲੱਗ ਗਿਆ ਥੋੜਾ, ਮੈਂ ਸਮਾਨ ਸਮੂਨ ਵੀ ਲੈਣ ਲੱਗ ਪਈ। ਤੇ ਹੁਣ ਵੱਜ ਗਿਆ ਦੋ, ਤੇ ਹੁਣ ਇਹ ਆਉਣ ਵਾਲੇ ਆ। ਤੇ ਮੈਂ ਬਣਾ ਲਈ ਇਹਨਾਂ ਵਾਸਤੇ ਲੱਸੀ, ਤੇ ਇੱਧਰ ਮੈਂ ਲੱਗੀ ਦੁੱਧ ਨੂੰ ਜਾਗ ਲਾਉਣ, ਤੇ ਹੁਣ ਮੈਂ ਬਣਾਉਣ ਆਟਾ ਵੀ ਬਣਾ ਕੇ ਰੱਖ ਲਿਆ ਵਾ, ਤੇ ਹੁਣ ਮੈਂ ਲਾਉਣ ਲੱਗੀ ਆ ਫੁਲਕੇ, ਤੇ ਇਹ ਆਉਂਦੇ ਆ ਹੁਣ, ਤੇ ਇਹਨਾਂ ਨੂੰ ਫੁਲਕੇ ਗਰਮ ਗਰਮ ਦਵਾਂਗੇ। ਤੇ ਚਲੋ ਠੀਕ ਹੈ, ਹੁਣ ਕਰ ਲਈਏ ਕੰਮ ਕਾਰ। ਤੇ ਮੈਂ ਇਹ ਆਣ ਕੇ ਕਰ ਲਿਆ, ਕਿਉਂਕਿ ਮੈਂ ਉੱਥੋਂ ਗਿਆਰਾਂ ਵਜੇ, ਸਾਢੇ ਗਿਆਰਾਂ ਤੇ ਮੈਂ ਬਟਾਲਿਓਂ ਫਿਰ ਆਈ, ਸੱਤ ਵਜੇ ਦੀ ਗਈ। ਤੇ ਕਿਉਂਕਿ ਮੈਂ ਉੱਥੇ ਮੇਰੇ ਫਰੈਂਡ ਦੇ ਘਰ ਥੋੜਾ ਰੁਕ ਗਈ ਸੀ, ਤੇ ਦਸ ਵਜੇ ਦੁਕਾਨਾਂ ਖੁੱਲਣੀਆਂ, ਮੈਂ ਕਿਹਾ ਚਲੋ ਸਮਾਨ ਸਮੂਨ ਲੈ ਕੇ ਫੇਰ ਹੀ ਜਾਂਦੀ ਹਾਂ। ਤੇ ਹੁਣ ਲੈ ਕੇ ਸਮਾਨ, ਸ਼ੂਜ਼ ਵਗੈਰਾ ਲਿਆਉਣੇ ਸੀ, ਉਹ ਲੈ ਕੇ ਆਉਣੀ ਆ ਸਕੂਲ ਦੇ। ਹਾਂਜੀ ਜੀ, ਤੇ ਬੱਚੇ ਆ ਗਏ ਟਿਊਸ਼ਨ, ਸਕੂਲ ਤੋਂ ਆ ਗਏ ਸੀ, ਤੇ ਖਾਣਾ ਖੁਣਾ ਖਾ ਕੇ ਤੇ ਹੁਣ ਚਲੇ ਗਏ ਟਿਊਸ਼ਨ। ਤੇ ਅੱਜ ਤੁਹਾਨੂੰ ਇੱਕ ਦੱਸਦੀ ਚੀਜ਼ ਵੀ ਸਾਡੀ ਅੱਜ ਬਣਨ ਦੀ ਆ ਮੰਜੀ। ਆਹ ਵੇਖੋ ਜੀ, ਸਾਡੀ ਮੰਜੀ ਬਣਦੀ ਪਈ ਆ, ਅਸੀਂ ਮੰਜੀ ਬਣਾਉਂਦੇ ਆ, ਤੇ ਵੇਖੋ ਹੁਣ ਕਿੰਨਾ ਤੱਕ ਬਣਦੀ ਆ। ਵੈਸੇ ਮੈਂ ਵੀ ਬਣਾ ਲੈਂਦੀ ਆ, ਤੇ ਦੀਦੀ ਨਹੀਂ ਬਣਾਉਣ ਡੇ, ਤੇ ਮੈਂ ਕਿਹਾ ਚਲੋ ਇਹਨਾਂ ਤੋਂ ਬਾਅਦ ਨਾ ਫਿਰ ਮੇਰਾ ਟਾਈਮ ਲੱਗੂਗਾ ਤੇ ਮੈਂ ਵੀ ਥੋੜੀ ਬਹੁਤੀ ਇਦਾਂ ਬਣਾਇਆ ਕਰੂੰਗੀ, ਕਿਉਂਕਿ ਮੈਨੂੰ ਵੀ ਜਾਚ ਇਦਾਂ ਬਣਾਉਣ ਦੀ ਆ। ਵੇਖੋ, ਤੁਹਾਨੂੰ ਜਦੋਂ ਸਾਰੀ ਬਣੂਗੀ ਨਾ, ਫਿਰ ਤੁਹਾਨੂੰ ਵਿਖਾਵਾਂਗੇ ਵੀ ਇਹ ਕਿੱਦਾਂ ਕਿੱਦਾਂ ਬਣੀ ਆ। ਮਤਲਬ ਹੁਣ ਤੁਸੀਂ ਵੇਖ ਲਈ ਨਾ ਬਣਦੀ, ਜਦੋਂ ਸਾਰੀ ਤੁਹਾਨੂੰ ਵਿਖਾਵਾਂਗੇ। ਇੱਧਰ ਮੈਂ ਅੱਜ ਮੈਂ ਖੁੱਲਾ ਹੀ ਕੰਮ ਕੀਤਾ। ਅੱਜ ਮੈਂ ਚਾਹ ਵੇਖੋ ਬਣਾਉਂਦੀ ਮੇਰੀ ਡਿੱਗੀ ਵਿੱਚ। ਅੱਜ ਮੈਂ ਡਿੱਗੀ 'ਚ ਚਾਹ ਬਣਾਉਣੀ, ਡਿੱਗੀ 'ਚ, ਡਿੱਗੀ ਨੂੰ ਮੂੰਹ ਲਾਉਣਾ ਅੱਜ ਮੈਂ। ਤਸ਼ੇ ਦੇ ਆ ਗਏ ਜੇ ਵਾਈਟ ਸ਼ੂਜ਼, ਕਿਉਂਕਿ ਤਸ਼ੇ ਦੇ ਜਿਹੜੇ ਸ਼ੂਜ਼ ਸੀ ਵਾਈਟ, ਉਹ ਟਾਈਟ
ਉਹ ਬਹੁਤ ਨਹੀਂ, ਮਤਲਬ ਕਿ ਮੈਂ ਵੱਡੀ ਹੋ ਗਈ ਤੇ ਸ਼ੂਜ਼ ਮਤਲਬ ਕਿ ਮੈਂ ਟਾਈਟ ਹੋ ਗਏ।
ਟਾਈਟ ਹੋ ਗਏ, ਤੇ ਹੁਣ ਆਹ ਨਵੇਂ ਲੈ ਕੇ ਆਂਦੇ ਅੱਜ ਸਵੇਰੇ, ਤੇ ਹੁਣ ਇਹ ਪਾ ਕੇ ਵੇਖਣ ਦੀ ਕਦੀ ਪ੍ਰੋਪਰ ਆਏ ਆ ਮੰਮਾ ਮੈਨੂੰ ਹੁਣ ਠੀਕ ਆ ਨਾ?
ਪ੍ਰੋਪਰ ਨਹੀਂ, ਮਤਲਬ ਕਿ ਹਨਾ ਵਧੀਆ ਆਇਆ।
ਵਧੀਆ ਹੈ ਹੋਈ।
ਸੌਕਸ ਵੀ ਪਾਉਣੇ ਨਾ ਨਾਲ।
ਤੇ ਮੰਜੀ ਜੇ ਤਾਂ ਦੱਸਣ ਦੀ, ਹਾਂ ਵੇਖੋ ਇੰਨੀ ਕੁ ਗਈ ਜੇ, ਤੇ ਇਦਾਂ ਦੀ ਬਣਨੀ ਆ ਆਪਣੀ ਵਾਈਟ ਕਲਰ ਦੀ ਮੰਜੀ। ਓਏ ਇੱਧਰ ਬੈਠ ਲਿਆ ਨਹੀਂ, ਨਾ ਨਾ ਨਾ, ਇੱਧਰ ਨਹੀਂ ਬਣਾ, ਉਧਰ ਬਣਾ ਚੱਲ। ਤੇ ਆਪਣੇ ਆਈ ਸਿਸਟਰ ਮੰਜੀ ਉਹ ਉਹਦੇ ਬਾਰੇ ਆ ਆ ਵੀ
ਮਾਂ, ਮੈਨੂੰ ਚਾਹੀਦਾ ਇਸ ਮੈਂ ਕੁਝ ਕਰਾਫਟ ਕਰ
ਚਲ ਠੀਕ ਹੈ, ਫਿਰ ਕਰ ਲਓ। ਤੇ ਅਸੀਂ ਜੀ ਹੁਣ ਬਣਾਈ ਹੋ ਗਿਆ ਜੇ ਸੱਤ ਦਾ, ਤੇ ਮੈਂ ਹੁਣ ਬਣਾਵਾਂ ਖਾਣਾ ਕਿਉਂਕਿ ਹਨੇਰਾ ਕਾਫੀ ਹੋਈ ਜਾ ਰਿਹਾ ਵਾ ਤੇ ਡਸਟ ਬਹੁਤ ਜ਼ਿਆਦਾ ਬਾਹਰ। ਮੈਂ ਸਿਸਟਰ ਹੁਣੇ ਆਏ ਮੰਜੀ ਹੁਣੇ ਆਏ ਮੰਜੀ ਹੋਣ ਵਾਸਤੇ ਤੇ ਉਹਨਾਂ ਨੂੰ ਮੈਂ ਛੱਡ ਕੇ ਆਈ। ਬਹੁਤ ਜ਼ਿਆਦਾ ਡਸਟ ਬਾਹਰ ਇੰਨੀ ਕਿ ਸ਼ਾਇਦ ਮੈਂ ਸੂਟ ਵੀ ਲਾਈਟ ਪਾਇਆ ਹੋਇਆ ਤੇ ਪੂਰਾ ਘੱਟੋ ਘੱਟੀ ਹੋ ਗਿਆ ਸੂਟ ਮੇਰਾ। ਤੇ ਛੋਟੇ ਜਿਹੜੇ ਆ ਉਹ ਬੜੇ ਟੀਵੀ ਵੇਂਦੇ ਪਏ ਆ। ਤੇ ਅਜੇ ਮੈਂ ਚਾਹ ਵੀ ਪੀਣੀ, ਚਾਹ ਵੀ ਨਹੀਂ ਪੀਤੀ। ਸਿਸਟਰ ਉਹਨਾਂ ਨੇ ਆਂਦੇ ਨਹੀਂ ਪੀਂਦੇ, ਉਹਨਾਂ ਕਰਕੇ ਮੈਂ ਵੀ ਨਹੀਂ ਪੀਤੀ। ਤੇ ਚਲੋ ਠੀਕ ਆ, ਹੁਣ ਮੈਂ ਬਣਾਵਾਂ ਖਾਣਾ ਕਿਉਂਕਿ ਲੇਟ ਹੋ ਗਈ ਆ ਕਾਫੀ। ਤੇ ਇੱਕ ਦੋ ਕੰਮ ਵੀ ਆ ਮੈਨੂੰ। ਆ ਤਰਨ ਵੀ ਬਹਿ ਬਹਿ ਵੇਖਣ ਲਈ ਜੀ ਵੇਲ ਮੰਜੀ ਤੇ, ਇਹ ਬੜਾ ਡੇ ਹੋ ਜਾਂਦਾ ਬਹਿ ਬਹਿ ਵੇਖਣ। ਟਾਈਟ ਹੋ ਜਾਣੀ, ਬਹੁਤ ਵਧੀਆ ਮੰਜੀ ਹੋਣੀ ਜਾਣੀ ਹੈ। ਕਿਦਾਂ ਲੱਗਣ ਡਿਆ ਇਹ ਮੰਜੀ? ਹੈਲੋ, ਮੈਂ ਵੀ ਬੁਣ ਲੈਂਦੀ ਆ ਮੰਜੀ ਆ। ਮੈਂ ਕੋਸ਼ਿਸ਼ ਕਰੂੰਗੀ ਹੁਣ ਖਾਣਾ ਖੁਣਾ ਬਣਾ ਕੇ, ਤੇ ਮੇਰਾ ਟਾਈਮ ਲੱਗਾ ਥੋੜੇ ਬਹੁਤਾ ਮੈਂ ਵੀ ਰੱਸੀਆਂ ਲੰਘਾਉਂਗੀ ਕਿਉਂਕਿ ਮੈਨੂੰ ਵੀ ਬੁਣਨੀ ਆਉਂਦੀ ਆ ਇਹ। ਤੇ ਉਹ ਫਿਰ ਮੇਰੇ ਕੋਲ ਟਾਈਮ ਨਹੀਂ ਸੀ ਤੇ ਸਿਸਟਰ ਨੂੰ ਮੈਂ ਕਿਹਾ ਚਲੋ ਤੁਸੀਂ ਆਓ, ਥੋੜੀ ਬਹੁਤ ਤੁਸੀਂ ਬਣਾ, ਥੋੜੀ ਬਹੁਤੀ ਮੈਂ ਬਣਾਉਂਗੀ। ਤੇ ਇਹ ਕਰਕੇ ਫਿਰ ਮਤਲਬ ਉਹਨਾਂ ਨੂੰ ਮੈਂ ਬੁਲਾਇਆ। ਤੁਹਾਨੂੰ ਵੇਖਾਂਗੇ ਜੇ ਕੱਲ ਟਾਈਮ ਆਉਂਦਾ ਆਉਣਗੇ, ਨਹੀਂ ਤੇ ਫਿਰ ਮੈਂ ਆਪ ਹੀ ਥੋੜੀ ਬਹੁਤੀ ਕਰੂੰ, ਥੋੜੀ ਬਹੁਤੀ ਫਿਰ ਉਹਨਾਂ ਨੂੰ ਇੱਕ ਦਿਨ ਬਾਅਦ ਆਉਣਗੇ। ਤੇ ਚਲੋ ਠੀਕ ਹੈ ਜੀ, ਮੈਂ ਹੁਣ ਬਣਾ ਲਾਂ ਖਾਣਾ। ਹਾਂਜੀ ਜੀ, ਤੇ ਮੈਂ ਖਾਣਾ ਖੁਣਾ ਬਣਾ ਕੇ ਹੋ ਗਈ ਹਾਂ ਫ੍ਰੀ ਤੇ ਹੁਣ ਮੈਂ ਧੋਂਦੀ ਪਈ ਹਾਂ ਕੱਪੜੇ ਤੇ ਕੱਪੜੇ ਵੀ ਮੇਰੇ ਧੁੱਪ ਗਏ ਆ। ਤੇ ਬਸ ਹੁਣ ਮੈਂ ਕਰਨ ਲੱਗੀ ਹਾਂ ਤੇ ਕੰਫਰਟ 'ਚ ਪਾ ਕੇ ਕੱਢਣ ਡਈ ਹਾਂ। ਤੇ ਇਹਨੂੰ ਆਂਦੀ ਮੰਮਾ ਕਿੰਨਾ ਕੁ ਟਾਈਮ ਲੱਗਣਾ, ਤੇ ਮੈਂ ਕਿਹਾ ਮੰਮਾ ਦਾ ਟਾਈਮ ਲੱਗਣਾ ਨਹੀਂ। ਤੇ ਤੁਹਾਡਾ ਮੈਂ ਬਲੌਗ ਤੁਹਾਡਾ ਮੰਮਾ ਮੈਂ ਬਲੌਗ ਸ਼ੂਟ ਕਰਦਾ, ਤੇ ਮੈਂ ਕਿਹਾ ਜ਼ਰੂਰ, ਮੋਸਟ welcome ਜੀ, ਜ਼ਰੂਰ ਕਰੋ। ਮੈਂ ਤੁਹਾਨੂੰ ਜਿੱਦਾਂ ਅੱਗੇ ਵੀ ਦੱਸਿਆ ਕਿ ਮੇਰੀ ਯੂਨੀਫਾਰਮ ਵਗੈਰਾ ਜਿਹੜੀਆਂ ਉਹ ਮੈਂ ਰੱਖਦੀ ਹੁੰਦੀ, ਰਾਤ ਦੀਆਂ ਰਾਤ ਧੋ ਦਿੰਦੀ ਹੁੰਦੀ, ਦਿਨੇ ਦਿਨ ਵਾਲੇ ਕੱਪੜੇ ਦਿਨੇ ਤੇ ਰਾਤ ਵਾਲੇ ਕੱਪੜੇ ਰਾਤ। ਤੇ ਹੁਣ ਮੈਂ ਧੋਂਦੀ ਪਈ ਉਹਨਾਂ ਦੇ ਕੱਪੜੇ ਧੋ ਲਏ ਆ ਬਸ, ਤੇ ਸੁਕਾ ਕੇ ਮੈਂ ਕਿਹਾ ਰੱਖਦਾ, ਫਿਰ ਸਵੇਰੇ ਹੋਣਗੇ, ਕਿਉਂਕਿ ਫਿਰ ਤੁਹਾਨੂੰ ਪਤਾ ਹੀ ਆ ਅੱਗੇ ਆ ਤੁਹਾਨੂੰ ਜਿੱਦਾਂ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ ਇਕੱਲੀ ਹੋਣ ਕਰਕੇ ਨਾ ਮੁੜ ਕੇ ਮੈਨੂੰ ਮੁਸ਼ਕਲ ਹੋ ਜਾਂਦੀ ਆ ਅਹ ਕਰਨਾ ਕੱਪੜੇ ਕੁੱਪੜੇ, ਤੇ ਸਵੇਰੇ ਕੰਮ ਜ਼ਿਆਦਾ ਹੋ ਜਾਂਦਾ ਮੈਨੂੰ। ਕੀ ਗੱਲ, ਬੜੀਆਂ ਸਮੈਲਾਂ ਲੈਂਦੀ ਹੈ?
ਕੰਫਰਟ।
ਕੰਫਰਟ ਦਿੰਦੀ ਆ ਤੇ ਉਹਦੇ ਕਰਕੇ ਫਿਰ ਮੈਨੂੰ ਹੁੰਦਾ ਵੀ ਮੈਂ ਮਤਲਬ ਜਿੰਨਾ ਕੰਮ ਤਾਂ ਕੱਪੜੇ ਡਿੱਗ ਜਾਂਦੇ ਨੀਚੇ, ਇਹ ਇਹ ਹੈਂਕੀ ਡੇਗ ਲੱਗੀ। ਜਿੰਨਾ ਵੀ ਮਤਲਬ ਹੁਣ ਕੱਪੜੇ ਮੈਨੂੰ ਹੁੰਦਾ ਵੀ ਮੈਂ ਇਹ ਵੇਲੇ ਧੋ ਲਾਂ, ਜਿਹੜਾ ਕੰਮ ਇਹ ਵੇਲੇ ਲੱਗਾ ਫਿਰ ਨਿਬੇੜ ਲੈਂਦੀ ਹਾਂ, ਕਿਉਂਕਿ ਸਵੇਰੇ ਸਵੇਰੇ ਨਾ ਸਕੂਲ ਸਕਾਲ ਭੇਜਣ ਦਾ ਬੜੀ ਮੁਸ਼ਕਲ ਹੋ ਜਾਂਦੀ ਆ। ਤੇ ਫਿਰ ਧੁੱਪ ਵੀ ਕਾਫੀ ਹੁਣ ਚੜ੍ਹ ਜਾਂਦੀ, ਜਿੱਦਾਂ ਤੁਹਾਨੂੰ ਪਤਾ ਬਹੁਤ ਜ਼ਿਆਦਾ ਜਿਹੜੀ ਗਰਮੀ ਆ ਉਹ ਹੋ ਗਈ ਆ। ਤੇ ਗਰਮੀ ਹੋਣ ਕਰਕੇ ਫਿਰ ਦਿਨੇ ਹੁਣ ਮੇਰੇ ਕੋਲ ਬਿਲਕੁਲ ਕੰਮ ਨਹੀਂ ਹੁੰਦਾ। ਤੇ ਚਲੋ ਹੁਣ ਇਹਨਾਂ ਨੂੰ ਮੈਂ ਖਾਣਾ ਖੁਣਾ ਜੇ ਖਾਣਾ ਵਾ, ਅੱਠ ਦਾ ਸਾਢੇ ਕੁ ਅੱਠ ਦਾ ਟਾਈਮ ਹੋ ਗਿਆ। ਇਹ ਵੀ ਆਈ, ਮੰਮਾ ਖਾਣਾ ਦਿਓ, ਤੇ ਮੈਂ ਕਿਹਾ ਚਲੋ ਤੁਹਾਨੂੰ ਦਿੰਦੀ ਹਾਂ ਮੈਂ ਖਾਣਾ। ਬਸ ਹੁਣ ਦੋ ਮਿੰਟ ਦਾ ਮੇਰਾ ਹੋਰ ਕੰਮ ਆ ਤੇ ਫਿਰ ਮੈਂ ਇਹਨਾਂ ਨੂੰ ਖਾਣਾ ਖੁਣਾ ਖਵਾਉਂਦੀ, ਨਾਲ ਹੀ ਮੇਰਾ ਇਰਾਦਾ ਮੈਂ ਆਪ ਵੀ ਖਾ ਲਾਂ ਖਾਣਾ ਇਹਨਾਂ ਦੇ ਨਾਲ ਹੀ। ਤੇ ਚਲੋ ਠੀਕ ਹੈ, ਫਿਰ ਚੱਲਦੇ ਹਾਂ ਹੁਣ ਅੰਦਰ। ਚਲੋ ਆਓ ਚੱਲੀਏ। ਤੇ ਬੱਚੇ ਖਾਣਾ ਖਾਂਦੇ ਪਏ ਆ ਹੁਣ ਤੇ ਵਨੂ ਨੇ ਵੇਖੋ ਵਾਲ ਖਿਲਾਰੇ। ਚਲੋ ਜਲਦੀ ਖਾਣਾ ਖਾਓ ਫਿਰ। ਹੈ कैसे लग बनी सब्जी? टेस्टी लगी बनू आपको?
ਕਿਉਂ ਉਹਨੂੰ ਸਬਜ਼ੀ ਦੀ ਗੱਲ। ਚਲੋ ਠੀਕ ਹੈ, ਜਿੱਦਾਂ ਪਾਣੀ ਖਾਓ ਮੇਰੇ ਪੁੱਤ ਜਲਦੀ। ਤੇ ਚਲੋ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਭੈਣ ਭਰਾਵਾਂ ਦਾ, ਜੇ ਸਾਡੇ ਵੀਡੀਓ ਵਿੱਚ, ਜੇ ਨਹੀਂ ਵੀਡੀਓ ਦਾ ਧੰਨਵਾਦ ਹੈ। ਸਾ- ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਨੀ, ਸਾਡੇ ਚੈਨਲ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰੋ। ਤੇ ਬੱਚਿਆਂ ਨੇ ਖਾਣਾ ਖੁਣਾ ਖਾ ਲਿਆ ਆ ਤੇ ਮੈਂ ਵੀ ਹੁਣ ਖਾ ਲਾ, ਕਿਉਂਕਿ ਸਵੇਰੇ ਅੱਗੇ ਇਹਨਾਂ ਦਾ ਟਾਈਮ ਸੀ, ਅਹ ਆਉਂਦੇ ਸੀ ਵੈਨ ਵਾਲੇ ਦੇ ਸੱਤ ਵਜੇ ਤੋਂ ਸਵਾ ਸੱਤ ਦੇ ਵਿੱਚ ਵਿੱਚ, ਹੁਣ ਉਹ ਸਾਢੇ ਛੇ ਹੀ ਆ ਜਾਂਦੇ, ਕਿਉਂਕਿ ਟਾਈਮ ਸਕੂਲ ਦਾ ਜਿਹੜਾ ਚੇਂਜ ਹੋ ਗਿਆ ਵਾ। ਤੇ ਉਹਦੇ ਕਰਕੇ ਹੁਣ ਮੇਰਾ ਮਨ ਹੈ ਕਿ ਅਸੀਂ ਟਾਈਮ ਨਾਲ ਸੋਵਾਂਗੇ, ਜਿਹੜਾ ਟਾਈਮ ਨਾਲ ਉੱਠੋਗੇ। ਤੁਹਾਨੂੰ ਪਤਾ ਹੀ ਆ ਪੂਰਾ ਦਿਨ ਤੇ ਮਤਲਬ ਕਿ ਮੈਂ ਸੌਂਦੀ ਨਹੀਂ, ਮੈਨੂੰ ਰੈਸਟ ਨਹੀਂ ਹੁੰਦੀ ਪੂਰਾ ਦਿਨ ਦੁਕਾਨ ਦੇ ਕਰਕੇ, ਕਿ ਦੁਕਾਨ ਦਾ, ਘਰ ਦਾ ਸਾਰਾ ਇੱਧਰ ਉੱਧਰ ਦਾ ਵੇਖਣਾ, ਆਪਣੇ ਘਰ ਦਾ ਆਪੇ ਸਾਰਾ ਇਕੱਲੀ ਨੇ ਵੇਖਣਾ, ਉਹਦੇ ਕਰਕੇ ਰੈਸਟ ਬਿਲਕੁਲ ਨਹੀਂ ਹੁੰਦੀ। ਤੇ ਹੁਣ ਫਿਰ ਮੈਂ ਸੋਚਿਆ ਜੀ ਕਿ ਰਾਤ ਜਿਹੜੇ ਚਾਰ ਪੰਜ ਘੰਟੇ ਸੌਂਦੀ ਹਾਂ, ਉਹ ਵੀ ਫਿਰ ਤੁਹਾਨੂੰ ਪਤਾ ਕਿ ਜੇ ਮੈਂ ਗਿਆਰਾਂ ਬਾਰਾਂ ਸੁੱਤੀ ਤੇ ਮਤਲਬ ਕਿ ਮੇਰਾ ਮੇਰੀ ਕੋਸ਼ਿਸ਼ ਹੈ ਕਿ ਮੈਂ ਪੌਣੇ ਪੰਜ ਤੱਕ ਉੱਠ ਜਾਇਆ ਕਰਾਂ ਹੁਣ। ਮਤਲਬ ਕਿ ਅੱਧਾ ਘੰਟਾ ਪਹਿਲਾਂ ਮੈਂ ਉੱਠਦੀ ਹਾਂ ਪੰਜ ਵੀਹ ਤੇ, ਤੇ ਹੁਣ ਮੇਰਾ ਅੱਧਾ ਵੀ ਪੰਜ ਚਾਰ ਚਾਲੀ ਤੇ ਚਾਰ ਪੰਤਾਲੀ ਤੱਕ ਮੈਂ ਉੱਠ ਜਾਇਆ ਕਰਾਂ। ਤੇ ਉਹਦੇ ਕਰਕੇ ਹੁਣ ਮੈਂ ਮੰਨਿਆ ਕਿ ਮੈਂ ਹੁਣ ਜਲਦੀ ਜਲਦੀ ਸੋਵਾਂ। ਚਲੋ ਜੀ, ਬਹੁਤ ਬਹੁਤ ਤੁਹਾਡਾ ਤੁਹਾਡਾ ਸਾਰਿਆਂ ਦਾ ਜੀ ਦਿਲ ਤੋਂ thank you ਸਾਰਿਆਂ ਦਾ, ਜਿਹੜੇ ਵੀਡੀਓ ਵੇਖਦੇ, ਜਿਹੜੇ ਨਹੀਂ ਵੇਖਦੇ, ਧੰਨਵਾਦ ਹੈ ਜੀ। ਗੁੱਡ ਨਾਈਟ ਸਾਰਿਆਂ ਨੂੰ।